ਅੰਮ੍ਰਿਤਸਰ ਦੇ ਇਲਾਕੇ ਚੌਂਕ ਫਰੀਦ ਦੀ ਗਲੀ ਅਰੋੜਿਆਂ ਵਿਖੇ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਤੇ ਹੋਈ ਲੁੱਟ ਦੇ ਮਾਮਲੇ ਨੂੰ ਸੁਲਝਾਉਂਦਿਆਂ ਪੁਲਿਸ ਥਾਣਾ ਈ ਡਵੀਜ਼ਨ ਵੱਲੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਉਹਨਾਂ ਪਾਸੋਂ ਲੁੱਟ ਦੀ ਰਕਮ ਬਰਾਮਦ ਕੀਤੀ ਗਈ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਏਡੀਸੀਪੀ ਦਰਪਣ ਆਹਲੂਵਾਲੀਆ ਨੇ ਦੱਸਿਆ ਕਿ ਮਿਤੀ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਚੌਂਕ ਫਰੀਦ ਦੀ ਗਲੀ ਅਰੋੜਿਆਂ ਵਿਖੇ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੀਹ ਲੱਖ ਰੁਪਏ ਦੀ ਖੋਹ ਕੀਤੀ ਗਈ ਸੀ। ਮਾਮਲੇ ਦੀ ਤਫਤੀਸ਼ ਕਰਦਿਆਂ ਪੁਲਿਸ ਥਾਣਾ ਈ ਡਵੀਜ਼ਨ ਦੀ ਟੀਮ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਨੂੰ ਚੌਵੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਉਹਨਾਂ ਪਾਸੋਂ ਲੁੱਟ ਦੀ ਰਕਮ ਵਿੱਚੋਂ ਉਨੱਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਨਕਦੀ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇੱਕ ਦੋਸ਼ੀ ਇਸ ਦੁਕਾਨ ਤੇ ਕੰਮ ਕਰਨ ਵਾਲਾ ਕਰਮਚਾਰੀ ਦੀਪਕ ਕੁਮਾਰ ਹੀ ਮਾਸਟਰਮਾਈਂਡ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਤੋਂ ਅੱਗੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਛੇ ਜੂਨ ਨੂੰ ਚੌਂਕ ਫਰੀਦ ਵਿਖੇ ਥਾਣਾ ਕੋਤਵਾਲੀ ਦੀ ਜੁਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ ਤੀਹ ਲੱਖ ਦੀ ਖੋਹ ਨੂੰ ਸਕਸੈਸਫੁਲੀ ਟਰੇਸ ਕਰਦਿਆਂ ਵਿਦਿਨ ਚੌਵੀ ਆਵਰਸ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ। ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲਸ ਦੀ ਬਰਾਮਦਗੀ ਵੀ ਹੋਈ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ, ਦੀਪਕ, ਜਿਹੜਾ ਕਿ ਮਾਸਟਰਮਾਈਂਡ ਸੀ ਅਤੇ ਇਸ ਮਨੀ ਐਕਸਚੇਂਜਰ ਦੀ ਦੁਕਾਨ ਤੇ ਪਿਛਲੇ ਸੱਤ ਅੱਠ ਸਾਲਾਂ ਤੋਂ EMPLOYED ਸੀ। ਇਹ ਪਿਛਲੇ ਡੇਢ ਮਹੀਨੇ ਤੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਰੈਕੀ ਅਤੇ ਪਲੈਨਿੰਗ ਕਰ ਰਹੇ ਸਨ ਅਤੇ ਛੇ ਜੂਨ ਨੂੰ ਜਦ ਦੀਪਕ ਨੂੰ ਪਤਾ ਚੱਲਿਆ ਕਿ ਉਹਦੇ ਨਾਲ ਦੇ ਜਿਹੜੇ ਤਿੰਨ ਕੋ EMPLOYEES ਨੇ, ਉਹ ਛੁੱਟੀ ਤੇ ਹਨ ਅਤੇ ਦੁਕਾਨ ਵਿੱਚ ਮੋਟੀ ਰਕਮ ਆਈ ਹੈ, ਇਹਨੇ ਅੱਗੇ ਆਪਣੇ ਕੋ ਅਕਿਊਜ਼ਡ ਵਿਸ਼ੂ ਅਤੇ ਸ਼ਿਵਮ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਅਤੇ ਇਸ ਤਰ੍ਹਾਂ ਇਸ ਸਨੈਚਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ। ਪੁਲਿਸ ਨੂੰ ਅੱਗੇ ਚਕਮਾ ਦੇਣ ਲਈ ਇਹਨਾਂ ਨੇ ਪਹਿਲਾਂ ਆਪਣੇ ਕੱਪੜੇ ਬਦਲੇ ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟਰੇਸ ਨਾ ਹੋਣ ਲਈ ਆਪਣਾ ਵਾਰਦਾਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਖੋਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲਿੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕ ਵਿੱਚ ਸਨ। ਚੌਵੀ ਘੰਟਿਆਂ ਵਿੱਚ ਥਾਣਾ ਕੋਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ। ਇਹ ਸਭ human resource, technical surveillance, C C T V footages ਅਤੇ ਕੈਸ਼ ਟ੍ਰੇਲ, ਜਿਹੜੀ ਉਹਦੀ ਫਾਈਨੈਂਸ਼ੀਅਲ ਟ੍ਰੇਲ ਸੀ, ਉਹਦੇ ਸੋਰਸਸ, EMPLOYEES interrogation ਆਦਿ ਕਰਕੇ ਸੰਭਵ ਹੋਇਆ ਹੈ।